ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਚਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹ ਪਾਤਸ਼ਾਹ ਨਿਹਚਲ ਚਾਰ ਛਤ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ।
ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੀ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੀ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੀ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੀ hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 718 ਅੰਗ ਦੇ ਉੱਤੇ ਸੁਭਾਏਮਾਨ ਟੋਡੀ ਮਹੱਲਾ ਪੰਜਵਾਂ, ਟੋਡੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਟੋਡੀ ਰਾਗ ਜਿਹੜਾ 31 ਰਾਗਾਂ ਦੇ ਵਿੱਚੋਂ 13ਵੇਂ ਨੰਬਰ ਤੇ ਇਹ ਰਾਗ ਆਉਂਦਾ। ਆਓ ਆਪਾਂ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਆਪਣੀ ਸਾਂਝ ਪਾਈਏ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਹਰ ਹਰ ਚਰਨ, ਕਿ ਪਰਮਾਤਮਾ ਦੇ ਜਿਹੜੇ ਚਰਨ ਨੇ ਉਹਨਾਂ ਨੂੰ ਤੁਸੀਂ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲਓ। ਹਿਰਦੈ ਉਰ ਧਾਰੇ। ਹੁਣ ਪਰਮਾਤਮਾ ਦੇ ਚਰਨ ਕਿਹੜੇ ਹੈ ਜੀ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿੰਨੀ ਵੀ ਹੈ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ, ਇਸ ਬਾਣੀ ਨੂੰ ਆਪਣੇ ਹਿਰਦੇ 'ਚ ਧਾਰਨ ਕਰਨਾ ਹੈ।
ਜਿਵੇਂ ਗੁਰੂ ਸਾਹਿਬ ਕਹਿੰਦੇ, ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਬਸ ਆਹੀ ਗੁਰਬਾਣੀ ਦੀ ਹੀ ਗੱਲ ਸਾਰੇ ਕਿਤੇ ਕਰਦੇ ਆ ਗੁਰੂ ਸਾਹਿਬ ਕਿ ਹਰ ਹਰ ਚਰਨ ਹਿਰਦੈ ਉਰ ਧਾਰੇ। ਜਦੋਂ ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਬਚਨ, ਪਰਮਾਤਮਾ ਦੀ ਬਾਣੀ ਸਾਡੇ ਹਿਰਦੇ 'ਚ ਵਸ ਗਈ, ਫਿਰ ਹੋਣਾ ਕੀ ਹੈ? ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਫਿਰ ਉਸ ਪਰਮਾਤਮਾ ਨੂੰ ਸਿਮਰ ਸਿਮਰ ਕੇ ਜਿਹੜੇ ਸਾਡੇ ਕਾਰਜ ਅਧੂਰੇ ਪਏ ਉਹ ਸਾਰੇ ਦੇ ਸਾਰੇ ਸਫਲ ਹੋ ਜਾਣਗੇ। ਆਪਾਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਹਾਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹੋ ਲੋਕ ਪਰਲੋਕ ਸੰਗ ਸਹਾਏ, ਜਤ ਕਤ ਮੋਹਿ ਰਖਵਾਲੇ। ਕਿ ਪਰਮਾਤਮਾ ਸਾਡੀ ਰਾਖੀ ਵੀ ਕਰਦਾ ਹੈ ਜਦੋਂ ਅਸੀਂ ਉਹਨੂੰ ਆਪਣੇ ਹਿਰਦੇ 'ਚ ਵਸਾ ਲੈਂਦੇ ਹਾਂ ਤੇ ਵਾਰ-ਵਾਰ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ। ਅਸੀਂ ਤੇ ਇੱਕ ਵਾਰੀ ਯਾਦ ਕਰਾਂਗੇ, ਪਰਮਾਤਮਾ ਨੇ ਤੇ ਸਾਨੂੰ ਕਰੋੜਾਂ ਵਾਰ ਯਾਦ ਕਰਨਾ। ਭਾਈ ਗੁਰਦਾਸ ਸਾਹਿਬ ਕਹਿੰਦੇ ਐ ਕਿ ਤੁਸੀਂ ਇੱਕ ਵਾਰ ਪਰਮਾਤਮਾ ਨੂੰ ਸਿਮਰੋ ਤੇ ਪਰਮਾਤਮਾ ਤੁਹਾਨੂੰ ਕਰੋੜਾਂ ਵਾਰ ਸਿਮਰੂਗਾ। ਤੇ ਗੁਰੂ ਨੂੰ ਤੁਸੀਂ ਉਹਦੇ ਅੱਗੇ ਇੱਕ ਕੌਡੀ ਭੇਟਾ ਰੱਖਦੇ ਹੋ, ਉਹ ਤੇ ਖਜ਼ਾਨਾ ਹੀ ਤੁਹਾਡੇ ਅੱਗੇ ਰੱਖ ਦੇਣਾ ਉਸਨੇ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਤੁਸੀਂ ਇੱਕ ਵਾਰ ਯਾਦ ਤੇ ਕਰਕੇ ਵੇਖੋ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਏ ਵਾਰੰਵਾਰ ਗੁਰ ਹੇਤ ਹੈ। ਉਹ ਤੇ ਵਾਰ-ਵਾਰ ਯਾਦ ਕਰਦਾ, ਤੁਸੀਂ ਇੱਕ ਵਾਰ ਯਾਦ ਕਰਕੇ ਵੇਖੋ। ਕਹਿੰਦੇ ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਜਿਹੜੇ ਸਾਡੇ ਕਾਰਜ ਰਹਿੰਦੇ ਆ ਉਹ ਸਾਰੇ ਸਫਲ ਹੋ ਜਾਣੇ। ਰਹਾਓ। ਅੱਗੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਆ, ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਹੁਣ ਇੱਥੇ ਗੁਰੂ ਸਾਹਿਬ ਨੇ ਕਿਹਾ ਪੁੰਨ ਦਾਨ, ਪੁੰਨ ਕਿਹੜਾ, ਦਾਨ ਕਿਹੜਾ? ਅਸੀਂ ਤੇ ਬਸ ਕੀੜਿਆਂ ਨੂੰ ਚੌਲ ਪਾਤੇ, ਬਸ ਇਹੀ ਸਮਝਦੇ ਹਾਂ ਕਿ ਸਭ ਤੋਂ ਵੱਡਾ ਪੁੰਨ ਹੋ ਗਿਆ। ਪਰ ਅਸਲ ਗੁਰੂ ਸਾਹਿਬ ਕਹਿੰਦੇ ਐ ਪੁੰਨ ਦਾਨ ਪੂਜਾ ਪਰਮੇਸ਼ਰ, ਕਿ ਪਰਮੇਸ਼ਰ ਦੀ ਆਰਾਧਨਾ ਕਰੋ, ਉਸ ਦੇ ਗੁਣ ਗਾਓ, ਸਭ ਤੋਂ ਵੱਡਾ ਪੁੰਨ ਹੈ। ਕਹਿੰਦੇ ਇਹ ਕਰ ਅੰਜਲੀ ਪੁੰਨ ਵੱਡਾ ਹੈ। ਅਸੀਂ ਪੜ੍ਹਦੇ ਹਾਂ ਨਾ ਸ਼ਾਮ ਨੂੰ ਬਾਣੀ ਦੇ ਵਿੱਚ, ਕਰ ਅੰਜਲੀ ਪੁੰਨ ਵੱਡਾ ਹੈ, ਕਿ ਗੁਰੂ ਦੇ ਅੱਗੇ ਆਪਣੇ ਦੋਨੋਂ ਹੱਥ ਕਰ ਲਈਏ, ਸਭ ਤੋਂ ਵੱਡਾ ਪੁੰਨ ਹੈ। ਕਹਿੰਦੇ ਇਹ ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ, ਕਿ ਉਸ ਪਰਮਾਤਮਾ ਦੀ ਕੀਰਤੀ ਕਰੀਏ, ਸਾਰਿਆਂ ਤੋਂ ਵੱਡਾ ਪੁੰਨ ਹੈ, ਸਾਰਿਆਂ ਤੋਂ ਵੱਡਾ ਦਾਨ ਹੈ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਉਸ ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਗੁਣ ਗਾਵਤ ਅਤੁੱਲ ਸੁਖ ਪਾਇਆ। ਅਤੁੱਲ ਦਾ ਭਾਵ ਹੁੰਦਾ ਜਿਹੜਾ ਤੋਲਿਆ ਨਾ ਜਾ ਸਕੇ, ਕਿ ਇੰਨੇ ਸੁੱਖ ਤੁਹਾਡੀ ਜ਼ਿੰਦਗੀ 'ਚ ਆ ਜਾਣਗੇ ਕਿ ਗਿਣੇ ਨਹੀਂ ਜਾਣੇ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਜਿਹੜਾ ਪਹੁੰਚ ਤੋਂ ਬਾਹਰ ਹੈ ਪ੍ਰਮਾਤਮਾ, ਕਹਿੰਦੇ ਉਹ ਮਿਲ ਜਾਣਾ ਤੇ ਉਹਦੇ ਗੁਣ ਗਾਉਂਦਿਆਂ ਗਾਉਂਦਿਆਂ ਇੰਨੇ ਸੁੱਖ ਮਿਲ ਜਾਣੇ ਹੈ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੇ। ਜਿਹਨੇ ਪਰਮਾਤਮਾ ਨੂੰ ਆਪਣਾ ਬਣਾ ਲਿਆ, ਜਿਸ ਬੰਦੇ ਨੇ ਪਰਮਾਤਮਾ ਨੂੰ ਆਪਣਾ ਬਣਾ ਲਿਆ, ਬਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਕਿ ਨਾਮ ਰਤਨ, ਅਸੀਂ ਕਹਿੰਦੇ ਆ ਹੀਰੇ ਮਹਿੰਗੇ ਆ, ਰਤਨ ਮਹਿੰਗੇ ਆ, ਸੋਨਾ ਮਹਿੰਗਾ, ਚਾਂਦੀ ਮਹਿੰਗੀ ਹੈ, ਪਰ ਗੁਰੂ ਸਾਹਿਬ ਕਹਿੰਦੇ ਨਾਮ ਪਰਮਾਤਮਾ ਦਾ ਇਹ ਉਹਨਾਂ ਤੋਂ ਵੀ ਮਹਿੰਗਾ। ਨਾਮ ਰਤਨ ਰਤਨਾਂ ਤੋਂ ਵੀ ਮਹਿੰਗਾ। ਜਿਵੇਂ ਕੀਰਤਨ ਕਰਿਆ ਜਾਂਦਾ, ਕੀਰਤਨ ਦੇ ਨਾਲ ਅਸੀਂ ਕਹਿੰਦੇ ਆ ਕੀ ਰਤਨ ਕਿ ਕੀ ਰਤਨ, ਕਿ ਰਤਨ ਵੀ ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦੇ। ਜਿਹੜਾ ਕੀਰਤਨ ਹੁੰਦਾ, ਜਿਹੜੀ ਪਰਮਾਤਮਾ ਦੀ ਕੀਰਤੀ ਹੁੰਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਨਾਮ ਰਤਨ, ਕਿ ਰਤਨਾਂ ਤੋਂ ਵੀ ਉੱਪਰ ਹੈ ਪਰਮਾਤਮਾ ਦਾ ਨਾਮ। ਸੁਨ ਜਪ ਜਪ ਜੀਵਾ, ਇਹ ਪਰਮਾਤਮਾ ਦਾ ਨਾਮ ਸੁਣ ਕੇ ਜਪ ਕੇ ਤਾਂ ਮੇਰੀ ਜ਼ਿੰਦਗੀ ਹੈ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਕਿ ਮੈਂ ਇਹ ਪਰਮਾਤਮਾ ਦਾ ਨਾਮ ਸੁਣ ਸੁਣ ਕੇ ਜਪ ਜਪ ਕੇ ਆਪਣੇ ਕੰਠ ਦੇ ਵਿੱਚ ਪੱਕਾ ਕਰ ਲਿਆ, ਕੰਠ ਦੇ ਵਿੱਚ ਵਸਾ ਲਿਆ। ਕੰਠ ਕਹਿੰਦੇ ਗਲੇ ਨੂੰ, ਮਝਾਰੇ ਦਾ ਭਾਵ ਕਿ ਵਿੱਚ, ਕਿ ਪਰਮਾਤਮਾ ਦਾ ਨਾਮ ਮੈਂ ਆਪਣੇ ਗਲੇ ਦੇ ਵਿੱਚ ਪੱਕਾ ਕਰ ਲਿਆ। ਹੁਣ ਮੈਂ ਹੋਰ ਕੋਈ ਚੀਜ਼ ਸੁਣਦਾ ਨਹੀਂ, ਕੋਈ ਚੀਜ਼ ਬੋਲਦਾ ਨਹੀਂ, ਤੇ ਜਦੋਂ ਵੀ ਮੈਂ ਗੁਰਦੁਆਰਾ ਸਾਹਿਬ ਆਉਣਾ ਤਾਂ ਮੈਂ ਗੁਰਬਾਣੀ ਦੇ ਨਾਲ ਹੀ ਜੁੜਦਾ। ਇੱਥੇ ਗੁਰੂ ਸਾਹਿਬ ਅੱਜ ਕਹਿ ਰਹੇ ਆ, ਭਾਈ ਪਰਮਾਤਮਾ ਦੇ ਚਰਨ ਜਿਹੜੇ ਆ, ਬਾਣੀ ਜਿਹੜੀ ਹੈ, ਇਹਨੂੰ ਆਪਣੇ ਹਿਰਦੇ 'ਚ ਵਸਾ ਲਓ। ਇਸ ਬਾਣੀ ਨੂੰ ਹਿਰਦੇ 'ਚ ਵਸਾ ਕੇ ਫਿਰ ਸਿਮਰ ਸਿਮਰ ਕੇ ਫਿਰ ਤੁਹਾਡੇ ਕਾਰਜ ਜਿਹੜੇ ਸਫਲ ਹੋ ਜਾਣਗੇ। ਪੁੰਨ ਦਾਨ ਜਿਹੜੇ ਨੇ ਇਹ ਪਰਮਾਤਮਾ ਦੀ ਕੀਰਤੀ ਹੈ, ਇਹਦੀ ਕੀਰਤੀ ਜਿਹੜੀ ਹੈ ਸਭ ਤੋਂ ਵੱਡਾ ਪੁੰਨ ਦਾਨ ਹੈ। ਤੇ ਗੁਣ ਗਾਉਂਦਿਆਂ ਗਾਉਂਦਿਆਂ ਫਿਰ ਕਹਿੰਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ। ਗੁਰੂ ਸਾਹਿਬ ਕਹਿੰਦੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।